ਮੈਂ ਬਹੁਤ ਧੰਨਵਾਦ ਕਰਦਾ। ਸਾਰੇ ਚੰਡੀਗੜ੍ਹ ਤੋਂ ਆਏ ਮੀਡੀਆ ਕਰਮੀਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ। ਮੈਂ ਤੁਹਾਡੇ ਨਾਲ ਅੱਜ ਇੱਕ ਬੜੇ ਅਹਿਮ ਮੁੱਦੇ ਤੇ ਗੱਲ ਕਰਨੀ ਚਾਹੁੰਦਾ। ਤੁਸੀਂ ਵੀ ਸਾਰਿਆਂ ਨੇ ਕੱਲ੍ਹ ਆਪਣੇ ਚੈਨਲ ਦੇ ਉੱਤੇ ਖਬਰ ਚਲਾਈ ਹੈ ਔਰ ਮੈਂ ਵੀ ਉਹ ਸੋਸ਼ਲ ਮੀਡੀਆ ਦੇ ਉੱਤੋਂ ਪੜ੍ਹਿਆ ਤੇ ਸੁਣਿਆ। ਸੁਖਬੀਰ ਬਾਦਲ ਜੀ ਜਿਹੜੇ ਥੋੜ੍ਹੇ ਜਿਹੇ ਅਕਾਲੀ ਦਲ ਦੇ ਪ੍ਰਧਾਨ ਨੇ, ਕੱਲ੍ਹ ਉਹਨਾਂ ਨੇ ਪੰਜਾਬ ਪੁਲਿਸ ਦੇ ਇੱਕ ਅਧਿਕਾਰੀ ਨੂੰ ਬੜੀਆਂ ਧਮਕੀਆਂ ਲਾਈਆਂ। ਉਹਨਾਂ ਨੇ ਕਿਹਾ, ਮੈਂ ਡਾਇਰੀ ਦੇ ਵਿੱਚ ਨਾਂ ਲਿਖ ਲਿਆ ਤੇ ਨਾਲ ਉਹਨੂੰ ਕਿਹਾ ਕਿ ਤੂੰ ਆਪਣਾ ਪਾਸਪੋਰਟ ਬਣਾ ਲੈ, ਜਦੋਂ ਸਾਡੀ ਸਰਕਾਰ ਆਈ ਫਿਰ ਤੇਰੇ ਨਾਲ ਨਜਿੱਠਾਂਗੇ। ਤੇ ਮੈਂ ਸੋਸ਼ਲ ਮੀਡੀਆ ਤੇ ਸੁਖਬੀਰ ਜੀ ਦਾ ਇਹ ਬਿਆਨ ਦੇਖ ਕੇ ਸਰ ਮੈਂ ਸੋਚ ਰਿਹਾ ਸੀਗਾ, ਮੈਨੂੰ ਹਾਸਾ ਵੀ ਆਇਆ। ਮੈਨੂੰ ਲੱਗਦਾ ਕਿ ਜਿੱਦਾਂ ਸੁਖਬੀਰ ਬਾਦਲ ਅਜੇ ਵੀ ਉਹ ਨੀਂਦ ਦੇ ਵਿੱਚ ਹੀ ਤੁਰਿਆ ਫਿਰਦਾ, ਅਜੇ ਵੀ ਉਹ ਸੱਤਾ ਦੇ ਸੁਪਨੇ ਲੈਂਦਾ, ਅਜੇ ਵੀ ਉਹਨੂੰ ਇਹ ਲੱਗਦਾ ਕਿ ਸਾਡੀ ਸਰਕਾਰ ਆ ਜਾਣੀ ਹੈ। ਉਹਨਾਂ ਨੂੰ ਸਮਝ ਨਹੀਂ ਲੱਗਦੀ ਸੁਖਬੀਰ ਹੋਣਾਂ ਨੂੰ ਕਿ ਤੁਹਾਡੀ ਸਰਕਾਰ ਚਲੀ ਗਈ, ਜਿਹੜੀ ਹੁਣ ਕਦੀ ਨਹੀਂ ਆਉਣੀ। ਤੁਹਾਡਾ ਕੰਮ ਨਿਬੜ ਗਿਆ, ਪੰਜਾਬ ਦੇ ਲੋਕਾਂ ਨੇ ਤੁਹਾਡਾ ਕੰਮ ਨਿਬੇੜਤਾ। ਤੁਸੀਂ ਆਪਣੇ ਪਿਛਲੇ 10 ਸਾਲਾਂ ਦੇ ਰਾਜ ਦੇ ਵਿੱਚ ਜਿੰਨੀਆਂ ਮਹਾਨ ਗਲਤੀਆਂ ਕੀਤੀਆਂ, ਜਿੰਨੇ ਬੱਜਰ ਗੁਨਾਹ ਕੀਤੇ, ਉਸੇ ਕਰਕੇ ਹੀ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਸੱਤਾ ਤੋਂ ਬਾਹਰ ਕੀਤਾ। ਔਰ 22 ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ, ਤੁਸੀਂ ਅਜੇ ਪਤਾ ਨਹੀਂ ਕਿਹੜੇ ਸੁਪਨੇ ਲੈ ਰਹੇ ਹੋ। ਜਦੋਂ ਤੋਂ ਸਰਕਾਰ ਤੁਹਾਡੀ ਹੁੰਦੀ ਹੈ, ਫਿਰ ਇਹ ਪੁਲਿਸ ਦੇ ਅਧਿਕਾਰੀ ਬਹੁਤ ਚੰਗੇ ਆ, ਪੁਲਿਸ ਬਹੁਤ ਚੰਗੀ ਹੈ। ਜਦੋਂ ਸਰਕਾਰ ਹੋਰ ਕਿਸੇ ਪਾਰਟੀ ਦੀ ਬਣ ਜਾਂਦੀ ਹੈ, ਫਿਰ ਤੁਸੀਂ ਇੱਕ ਡਾਇਰੀ ਲੈ ਕੇ ਤੁਰ ਪੈਂਦੇ ਹੋ ਅਫਸਰਾਂ ਨੂੰ ਦਾਬੇ ਮਾਰਦੇ ਹੋ, ਕਿਉਂਕਿ ਤੁਹਾਨੂੰ ਇਹ ਲੱਗਦਾ ਹੁੰਦਾ ਕਿ ਜਿੱਦਾਂ ਸਾਡਾ ਸੱਤਾ ਵਿੱਚ ਹੁੰਦਿਆਂ ਹੁਕਮ ਚੱਲਦੇ ਸੀਗੇ, ਉਦਾਂ ਸਾਡੇ ਹੁਕਮ ਹੁਣ ਵੀ ਚੱਲਣ। ਪਰ ਸਰ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੰਮ ਚਲਿਆ ਗਿਆ। ਉਸ ਸਮੇਂ ਅਧਿਕਾਰੀ ਬਹੁਤ ਚੰਗੇ, ਜਦੋਂ ਦੂਜੀਆਂ ਸਰਕਾਰਾਂ ਆ ਜਾਂਦੀਆਂ, ਫਿਰ ਐਸੇ ਪੁਲਿਸ ਵਾਲੇ ਮਾੜੇ ਹੋ ਜਾਂਦੇ ਆ, ਫਿਰ ਤੁਸੀਂ ਪੁਲਿਸ ਵਾਲਿਆਂ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿੰਦੇ ਹੋ, ਪਰ ਤੁਹਾਡੇ ਦਬਕਿਆਂ ਦਾ ਕਿਤੇ ਕੋਈ ਅਸਰ ਨਹੀਂ। ਸਭ ਨੂੰ ਪਤਾ ਕਿ ਤੁਹਾਡੀ ਸਰਕਾਰ ਨਹੀਂ ਆਉਣੀ। ਜਦੋਂ ਤੁਹਾਡੇ ਕੋਲ ਅਫਸਰ ਸੀਗੇ, ਇਹ ਕੋਈ ਪੁਲਿਸ ਬਦਲ ਥੋੜ੍ਹੀ ਜਾਂਦੀ ਹੈ। ਇਹੀ ਪੁਲਿਸ ਵਾਲੇ ਕਾਂਗਰਸ ਦੇ ਰਾਜ 'ਚ ਹੁੰਦੇ ਆ, ਇਹੀ ਪੁਲਿਸ ਵਾਲੇ ਤੁਹਾਡੇ ਰਾਜ ਸੀਗੇ, ਇਹੀ ਅੱਜ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਨੇ। ਮੈਂ ਕਹਿਣਾ ਚਾਹੁੰਦਾ ਕਿ ਸੁਖਬੀਰ ਜੀ, ਤੁਸੀਂ ਇਦਾਂ ਦੇ ਗੁਨਾਹ ਕੀਤੇ ਆ 10 ਸਾਲ ਦੇ ਰਾਜ ਦੇ ਵਿੱਚ। ਦੁਨੀਆ ਭਰ ਦੇ ਜਿੰਨੇ ਮਾਫੀਏ ਸੀਗੇ, drug mafia, transport mafia, land mafia, cable mafia, ਦੁਨੀਆ ਭਰ ਦੇ ਜਿੰਨੇ ਮਾਫੀਏ ਸੀ ਤੁਹਾਡੇ ਚੱਲਦੇ ਰਹੇ। ਸਰ, ਤੁਹਾਡੇ ਰਾਜ 'ਚ ਜੋ ਕੁਝ ਹੋਇਆ, ਦੁਨੀਆ ਭਰ ਵਿੱਚ ਬੈਠੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇੱਕ ਇੱਕ ਚੀਜ਼ ਦਾ ਪਤਾ, ਚਾਹੇ ਬਰਗਾੜੀ ਦਾ ਕਾਂਡ ਹੈ, ਚਾਹੇ ਕਿਸੇ ਧੀ ਦੀ ਇੱਜ਼ਤ ਬਚਾਉਣ ਵਾਸਤੇ ਥਾਣੇਦਾਰ ਦਾ ਕਤਲ ਹੈ। ਸਰ, ਕਿੰਨਾ ਕੁਝ ਹੋਇਆ, ਅੱਜ ਤੁਸੀਂ ਫਿਰ ਸੁਪਨੇ ਲਾ ਰਹੇ ਹੋ।